ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਮਿਆਣੀ ਰੋਡ ਤੇ ਸਥਿਤ ਸ਼੍ਰੀ ਝੋਲਾ ਸਾਹਿਬ dera baba nanak ਵਾਲੇ ਗੁਰੂ ਨਾਨਕ ਦਰਬਾਰ ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ ਟਾਂਡਾ ਵਿਖੇ, ਜਿੱਥੇ ਕਿ ਅੱਜ Hola mohalla ਤੇ puranmashi ਦਾ ਦਿਹਾੜਾ ਬੜੇ ਹੀ ਧੂਮ-ਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ 16ਵੀਂ ਸੰਤਾਨ ਬਾਬਾ ਸੁਖਦੇਵ ਸਿੰਘ ਬੇਦੀ ਜੀ dera baba nanak ਸ਼੍ਰੀ Chola sahib ਜੀ ਦੀ ਸਾਂਭ ਸੰਭਾਲ ਕਰ ਰਹੇ ਨੇ ਤੇ ਗੁਰੂ ਘਰ ਵਿਖੇ ਦੇਸ਼ੋਂ ਵਿਦੇਸ਼ੋਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਗੁਰੂ ਘਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ, ਸ਼੍ਰੀ ਸਹਿਜ ਪਾਠ ਦੇ ਭੋਗ ਪਾ ਕੇ ਉਪਰੰਤ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਤੇ ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਸੰਗਤਾਂ ਦੇ ਲਈ ਚਾਹ ਪਕੌੜਿਆਂ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ।
ਪਿਪਲਾ ਵਾਲੇ ਅਮਨਦੀਪ ਕੌਰ ਨਾਮ ਹੈ, ਪਿਪਲਾ ਹੁਸ਼ਿਆਰਪੁਰ ਤੋਂ ਆਏ ਸੀ।
ਮੈਮ, ਤੁਸੀਂ ਗੁਰੂ ਘਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗੁਰੂ ਘਰ ਤੋਂ ਮੈਂ ਕਹਿਣਾ ਚਾਹੁੰਦੇ, ਅਸੀਂ 1.5 ਸਾਲ ਤੋਂ ਆ ਰਹੇ ਹਾਂ। ਸਾਨੂੰ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ, ਸਾਨੂੰ ਬੱਚੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਅਸੀਂ ਇਹ ਕਹਿਣਾ ਚਾਹੁੰਦੇ, ਸਾਰੀ ਸੰਗਤ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਸਾਰੇ ਦਰਸ਼ਨ ਕਰਕੇ ਜਾਇਆ ਕਰੋ ਬਾਬਾ ਜੀ ਦੇ ਤੇ ਫਲ ਝੋਲੀ ਚ ਪਾਇਆ ਕਰੋ ਤੇ ਤੁਹਾਡੇ ਬੱਚੇ ਦੀ ਦਾਤ ਬਖਸ਼ਿਸ਼ ਕਰੂਗੀ ਬਾਬਾ ਜੀ।
ਜੋ ਵੀ ਸੰਗਤ ਇੱਥੇ ਆਉਂਦੀ ਹੈ, ਸ਼ਰਧਾ ਭਾਵਨਾ ਨਾਲ ਸਭ ਦੀਆਂ ਅਰਦਾਸਾਂ ਮੁਰਾਦਾਂ ਤੇ ਪੂਰੀਆਂ ਹੋ ਕੇ ਜਾਂਦੀਆਂ ਤੇ ਸਾਰਿਆਂ ਦੀ ਹੁੰਦੀਆਂ ਝੋਲੀਆਂ ਵੀ ਭਰਦੀਆਂ ਨੇ। ਕਾਕਾ ਨੂੰ ਉੱਥੇ ਮਿਲਿਆ ਹੋਇਆ ਵਾ, 2 ਸਾਲ ਬਾਅਦ ਸਾਨੂੰ ਇੱਥੇ ਮਿਲਿਆ ਹੋਇਆ ਹੈ, ਅਰਦਾਸਾਂ ਨਾਲ, ਬੇਨਤੀਆਂ ਨਾਲ। ਇਹਨਾਂ ਦੇ ਡੈਡੀ ਵੀ ਬਾਹਰ ਹੋਏ, ਅੱਜ ਉਹਨਾਂ ਕਿਰਪਾ ਕਰਕੇ ਪੱਕੇ ਹੋ ਗਏ ਨੇ। ਜੋ ਵੀ ਇੱਥੇ ਸੰਗਤ ਆਉਂਦੀ ਨਾ, ਫਿਰ ਸ਼ਰਧਾ ਭਾਵਨਾ ਨਾਲ ਤੇ ਅਰਦਾਸਾਂ ਕਰਾਉਂਦੀ, ਬੇਨਤੀ ਕਰਨ, ਪੁੰਨਿਆ ਤੇ ਪੁੰਨਿਆ। ਉੱਦਾਂ ਵੀ ਬਹੁਤ ਸੰਗਤ ਇੱਥੇ ਆਉਂਦੀ ਰਹਿੰਦੀ, ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਅਰਦਾਸਾਂ ਵੀ ਪੂਰੀਆਂ ਹੁੰਦੀਆਂ ਨੇ, ਸਭ ਦੀਆਂ ਇੱਛਾ ਵੀ ਪੂਰੀਆਂ ਹੁੰਦੀਆਂ ਨੇ। ਜਿਨ੍ਹਾਂ ਦੇ ਹੁੰਦੀਆਂ ਨੇ, ਬੱਚੇ ਵੀ ਉੱਥੇ ਹੁੰਦੇ ਨੇ, ਝੋਲੀਆਂ ਵੀ ਭਰਦੇ ਨੇ, ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ।
ਤੱਕ ਬੱਚੇ ਨਹੀਂ ਹੁੰਦੇ,
ਕਉ ਨਾਨਕ ਨਰ ਕਉ ਨਾਨਕ ਸੁਨ ਰੇ ਮਨਾ।
ਨਾਨਕ।
ਸੱਚੇ ਪਾਤਸ਼ਾਹ
ਬਦਾਲਿਆ
ਤੜਾਏ।
ਜੀ ਨਾਨਕ
ਸੱਚੇ ਪਾਤਸ਼ਾਹ
ਬਦਾਲਿਆ
ਤੜਾਏ।
ਬਾਬਾ ਨਾਨਕਾ ਤੇਰੇ
ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ, ਸਾਨੂੰ
ਰੱਖ ਚਰਨਾਂ ਦੇ ਪਾਸ।
ਤੇਰੇ ਅੱਗੇ
ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ।
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ।
ਠਾਕੁਰ ਤੁਮ ਪੈ ਅਰਦਾਸ,
ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ
ਕਿਰਪਾ ਮੈਂ ਸੁਖ ਕਨੇਰੇ।
ਕੋਇ ਨ ਜਾਣੇ ਤੁਮਰਾ ਅੰਤ,
ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਮੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨੀ।
ਨਾਨਕਾ ਤੇਰੇ
ਅਰਦਾਸ,
ਬਾਬਾ ਨਾਨਕਾ
ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ, ਸਾਨੂੰ
ਰੱਖ ਚਰਨਾਂ ਦੇ ਪਾਸ।
ਤੇਰੇ ਅੱਗੇ
ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ।
ਨਾਨਕਾ
ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ।
ਅੱਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਵਾਹਿਗੁਰੂ।
ਤੇਰਾ। ਸਿੱਖਾਂ ਦਾ ਮਤ ਨੀਵਾਂ ਮਤ ਉੱਚੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨਾਨਾਥ ਪਤਿਤ ਪਾਵਨ ਜਗ ਦੀ ਜੋਤ ਭਗਤ ਵਛਲ, ਧੰਨ ਧੰਨ ਕੁਲ ਦੁਨੀਆ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਬਾਬਾ ਸ੍ਰੀ ਚੰਦ, ਤਿੰਨਾਂ ਮਹਾਂਪੁਰਖਾਂ ਦੇ ਮਹਾਨ ਪਾਵਨ ਪਵਿੱਤਰ ਤਪ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਵਿਖੇ ਅੱਜ ਚੇਤ ਦੀ sangrand, puranmashi ਦਾ ਦਿਹਾੜਾ, ਬਿਕਰਮੀ ਸੰਮਤ ਅਤੇ ਨਾਨਕ ਸ਼ਾਹੀ ਸੰਮਤ ਨੂੰ ਜੀ ਆਇਆਂ ਕਹਿੰਦਿਆਂ ਹੋਇਆਂ, ਧੰਨ ਧੰਨ ਕੁਲਵੀਆਂ ਦੇ ਮਾਲਕ ਸਤਿਗੁਰੂ ਗੁਰੂ ਨਾਨਕ ਦੇਵ ਜੀਓ ਮਹਾਰਾਜ, ਤੁਹਾਡਾ ਆਪਣਾ ਪਰਿਵਾਰ, ਤੁਹਾਡੀ ਆਪਣੀ ਅੰਸ ਬੰਸ, 16ਵੀਂ ਪੀੜ੍ਹੀ ਬਾਬਾ ਸੁਖਦੇਵ ਸਿੰਘ ਜੀ ਬੇਦੀ Chola Sahib dera baba nanak ਵਾਲਿਆਂ ਵੱਲੋਂ ਸਿੱਖ ਸੰਗਤਾਂ ਸਮੂਹ ਪ੍ਰੇਮੀਆਂ ਦੇ ਸਹਿਯੋਗ ਨਾਲ ਇਹ puranmashi ਦਾ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਜੀ ਹੁਣ ਕਿਰਪਾ ਕਰੋ, ਤੁਹਾਡੇ ਦਰ ਤੇ ਅਰਦਾਸਾਂ ਬੇਨਤੀਆਂ ਨੇ, ਸੇਵਾ ਲਈ ਹੈ। ਕਮਲਪ੍ਰੀਤ ਸਿੰਘ ਬਾਨੀ ਸਨ of Jagmohan Singh ji America, ਆਪ ਜੀ ਦੀ ਕਿਰਪਾ ਸਦਕਾ ਗਿਆ ਹੈ। ਹੁਣ ਉਸ ਨੂੰ PR ਮਿਲ, ਪੱਕੇ ਪੇਪਰ ਮਿਲ ਜਾਣ ਜਾਂ ਅਮਰੀਕਾ ਵਿੱਚ ਪੱਕੇ ਪੇਪਰਾਂ ਵਾਲੀ ਲੜਕੀ ਨਾਲ ਸ਼ਾਦੀ ਹੋ ਜਾਵੇ। ਸਮੂਹ ਪਰਿਵਾਰ ਦੀ ਚੜ੍ਹਦੀ ਕਲਾ, ਤਰੱਕੀ, ਖੁਸ਼ਹਾਲੀ ਲਈ ਸੇਵਾਵਾਂ ਲਈਆਂ ਨੇ। ਹਰਜਾਪ ਸਿੰਘ ਸਨ of Azad Vinder Singh ਰਾਣੀ ਪਿੰਡ ਵੇਟ, ਬੱਚਾ ਅਮਰੀਕਾ ਵਿੱਚ ਪੱਕੇ ਪੇਪਰ ਮਿਲ ਜਾਣ, PR ਹੋ ਜਾਵੇ, ਸੇਵਾਵਾਂ ਲਈਆਂ, ਕਰੋ ਕਿਰਪਾ ਜੀ। ਕਮਲਜੀਤ ਕੌਰ ਵਾਈਫ ਪ੍ਰਭਜੋਤ ਸਿੰਘ ਘੋੜੇ ਔਲਾਦ ਦੀ ਪ੍ਰਾਪਤੀ ਵਾਸਤੇ ਸੇਵਾਵਾਂ ਲਈਆਂ, ਆਪਣੀ ਕਿਰਪਾ ਕਰੋ ਜੀ। ਬੀਬਾ ਅਮਨਪ੍ਰੀਤ ਕੌਰ ਵਾਈਫ ਆਫ ਪਾਲ ਸਿੰਘ ਆਸਟ੍ਰੇਲੀਆ, ਕਾਰਜ ਰਾਸ ਆ ਜਾਣ। ਪਰਿਵਾਰ ਦੀ ਚੜ੍ਹਦੀ ਕਲਾ, ਸੁੱਖ ਸ਼ਾਂਤੀ ਲਈ ਅਰਦਾਸਾਂ ਬੇਨਤੀਆਂ ਹਨ, ਮਹਾਰਾਜ ਪ੍ਰਵਾਨ ਕਰੋ। ਅਰਸ਼ਦੀਪ ਸਿੰਘ ਸਨ of Mandeep Singh Talwara, Canada ਵਿੱਚ ਬੇਟਾ PR ਹੋ ਜਾਵੇ, ਅਰਦਾਸਾਂ ਪ੍ਰਵਾਨ ਕਰੋ। Amandeep Kaur wife of Harvinder Singh England ਨਿਵਾਸੀ, ਪੁੱਤਰ ਦੀ ਦਾਤ ਵਾਸਤੇ ਸੇਵਾਵਾਂ ਲਈਆਂ ਨੇ। ਬਾਬਾ ਜੀ ਆਪਣੀ ਮਿਹਰ ਕਰੋ। ਬਲਕਾਰ ਸਿੰਘ ਰਾਜਵਿੰਦਰ ਕੌਰ ਨਾਨੋਵਾਲ ਕੈਨੇਡਾ ਨਿਵਾਸੀ, ਪੁੱਤਰ ਪ੍ਰਾਪਤੀ ਵਾਸਤੇ ਸੇਵਾਵਾਂ ਲਈਆਂ। ਪਹਿਲਾਂ ਵੀ ਬਹੁਤ ਟ੍ਰੀਟਮੈਂਟ ਕੀਤਾ, ਹੁਣ ਤੁਹਾਡੀ ਬਖਸ਼ਿਸ਼ ਮਿਲ ਜਾਵੇ ਜੀ, ਕਿਰਪਾ ਕਰੋ। ਸੁਖਵਿੰਦਰ ਸਿੰਘ ਬੀਬਾ ਸੁਖਿੰਦਰ ਕੌਰ ਬਾਸ ਵਿੱਚ ਫਰਾਂਸ ਵਿੱਚ ਔਲਾਦ ਦੀ ਪ੍ਰਾਪਤੀ ਲਈ ਸੇਵਾਵਾਂ ਲਈਆਂ ਨੇ। ਬਾਬਾ ਜੀ ਆਪਣੀ ਮਿਹਰ ਵਰਤਾਓ। ਮਨਜੀਤ ਸਿੰਘ ਸਨ of Gulzar Singh Hoshiarpur, ਬੱਚੇ ਵਿਦੇਸ਼ ਜਾਣਾ ਚਾਹੁੰਦੇ ਨੇ। ਮੁਸਕਾਨ ਪ੍ਰੀਤ ਕੌਰ ਵਿਦੇਸ਼ ਚਲੇ ਗਏ, ਖੁਸ਼ੀ ਵਿੱਚ ਸੇਵਾਵਾਂ ਲਈਆਂ ਜੀ। ਹਰਜੋਤ ਸਿੰਘ ਸਨ ਆਫ ਅਮਰਜੀਤ ਸਿੰਘ ਗਿੱਲਾ ਨਿਵਾਸੀ, ਬਾਬਾ ਜੀ ਆਪ ਜੀ ਦੀ ਕਿਰਪਾ ਹੋਈ, ਦਿਮਾਗ ਵਿੱਚ ਆਪਰੇਸ਼ਨ ਹੋਇਆ, ਰੋਸ਼ਨੀ ਆਪ ਜੀ ਨੇ ਬਖਸ਼ਿਸ਼ ਕੀਤੀ, ਆਪਰੇਸ਼ਨ ਕਾਮਯਾਬ ਹੋਇਆ। ਉਸ ਬੱਚੇ ਨੇ ਇਸ ਘਰ ਦੇ ਵਿੱਚ ਬੜੀਆਂ ਸੇਵਾਵਾਂ ਕੀਤੀਆਂ। ਪੂਰਾ ਪਰਿਵਾਰ ਇਸ ਦਰ ਘਰ ਦੇ ਵਿੱਚ ਸੇਵਾਵਾਂ ਲਈ ਤਤਪਰ ਰਹਿੰਦਾ। ਅਰਦਾਸਾਂ ਬੇਨਤੀਆਂ ਇੱਥੋਂ ਬਹੁਤ ਹੋਈਆਂ ਨੇ, ਤੁਸੀਂ ਕਿਰਪਾ ਕੀਤੀ ਔਰ ਬੱਚੇ ਨੂੰ ਰੋਸ਼ਨੀ ਵੀ ਮਿਲੀ ਅਤੇ ਆਪਰੇਸ਼ਨ ਵੀ ਕਾਮਯਾਬ ਹੋਇਆ। ਇਹ ਸਭ ਤੁਹਾਡੀ ਕਿਰਪਾ ਹੈ ਮਹਾਰਾਜ। ਇਸੇ ਤਰ੍ਹਾਂ ਬੱਚੇ ਦੇ ਉੱਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸਰੀਰ ਦੀ ਤੰਦਰੁਸਤੀ ਵਾਸਤੇ ਅਰਦਾਸਾਂ ਬੇਨਤੀਆਂ ਹਨ ਮਹਾਰਾਜ। ਗਗਨਦੀਪ ਸਿੰਘ ਬੈਲਜੀਅਮ ਘਰ ਪਰਿਵਾਰ ਵੱਲ ਵੇਖੇ, ਅਮਨਦੀਪ ਸਿੰਘ ਇਟਲੀ ਵਿੱਚ ਸ਼ਰਾਬ ਛੱਡ ਜਾਵੇ, ਗੁਰਨਾਮ ਸਿੰਘ ਸਲੇਮਪੁਰ ਬੇਟਾ ਅਮਰੀਕਾ ਵਿੱਚ ਪੱਕਾ ਹੋ ਜਾਵੇ, ਪੀਆਰ ਮਿਲ ਜਾਵੇ, ਗੁਰੂ ਘਰ ਦੀਆਂ ਸੇਵਾਵਾਂ ਲਈਆਂ ਨੇ। ਅਮਨਦੀਪ ਕੌਰ ਵਾਈਫ ਗੁਰਪ੍ਰੀਤ ਸਿੰਘ ਪੁੱਤਰ ਪ੍ਰਾਪਤੀ, ਸਮੂਹ ਪਰਿਵਾਰ ਦੀ ਚੜ੍ਹਦੀ ਕਲਾ ਤਰੱਕੀ ਦੀ ਅਰਦਾਸ ਬੇਨਤੀ। ਬੱਗਾ ਸਿੰਘ ਮਿਆਣੀ ਬੱਚੇ ਅਮਰੀਕਾ ਵਿੱਚ ਨੇ, ਪੱਕੇ ਹੋ ਜਾਣ। ਧੰਨ ਧੰਨ ਬਾਬਾ ਸ੍ਰੀ ਚੰਦ, ਬਾਬਾ ਸ੍ਰੀ ਚੰਦ ਜੀ ਦੇ ਮਹਾਨ ਤਪ ਸਥਾਨ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਪਿਛਲੇ ਮਹੀਨੇ ਦੀ ਪੁੰਨਿਆ ਤੋਂ ਲੈ ਕੇ ਅੱਜ ਦੀ ਪੁੰਨਿਆ ਤੱਕ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ, ਸਹਿਜ ਪਾਠ, ਸੁਖਮਨੀ ਸਾਹਿਬ, ਲੰਗਰ ਭੰਡਾਰੇ ਇਤ ਆਦਿਕ ਸੇਵਾਵਾਂ ਲਈਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ ਜੀ, ਖੁਸ਼ੀਆਂ ਬਖਸ਼ੋ, ਝੋਲੀਆਂ ਭਰੋ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਵੱਲੋਂ ਸੰਗ ਮੇਲੇ ਦੇ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਕਰਾਏ, ਸਹਿਜ ਪਾਠ, ਸੁਖਮਨੀ ਸਾਹਿਬ, ਆਪ ਜੀ ਦੀ ਬੜੀ ਬਖਸ਼ਿਸ਼ ਹੋਈ। ਫਰਵਰੀ ਦੇ ਮਹੀਨੇ ਤੋਂ ਲੈ ਕਰਕੇ ਅੱਜ ਦੇ ਦਿਨਾਂ ਤੱਕ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਆਪ ਜੀ ਦਾ ਸ਼ੁਕਰਾਨਾ, ਕੋਟਾਨ ਕੋਟ ਧੰਨਵਾਦ। ਇਹਨਾਂ ਸੰਗ ਮੇਲਿਆਂ ਦੌਰਾਨ ਆਪ ਜੀ ਦੀਆਂ ਬਖਸ਼ਾਂ ਇੰਨੀਆਂ ਹੋਈਆਂ ਕਿ ਡਰਾਈ ਫਰੂਟ ਦੀਆਂ ਬੋਰੀਆਂ ਦੀਆਂ ਬੋਰੀਆਂ ਵਰਤਾਈਆਂ ਗਈਆਂ ਅਤੇ ਹੋਰ ਕਈਆਂ ਤਰ੍ਹਾਂ ਦੇ ਪ੍ਰਸਾਦ ਵਰਤਾਏ ਗਏ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸੇਵਾਵਾਂ ਲਈਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ, ਡੇਰੇ ਆਬਾਦ ਰੱਖੋ, ਚੜ੍ਹਦੀਆਂ ਕਲਾ ਰੱਖੋ ਮਹਾਰਾਜ।
ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਇਨ puranmashi ਦੇ ਦਿਹਾੜੇ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਹਿਜ ਪਾਠ ਕਰਵਾਏ ਨੇ, ਸੁੰਦਰ ਪੁਸ਼ਾਕੇ ਲੈ ਕੇ ਹਾਜ਼ਰ ਹੋਏ, ਸਿਹਰੇ ਲੈ ਕੇ ਹਾਜ਼ਰ ਹੋਏ, ਜੋ ਆਪ ਜੀ ਦੇ ਕੋਮਲ ਅੰਗਾਂ ਨਾਲ ਸੁਸ਼ੋਭਿਤ ਨੇ, ਢੱਕੋ ਪਰਦੇ, ਰੱਖੋ ਲਾਜ, ਨਾ ਕਰੋ ਕਿਸੇ ਕੇ ਮੁਥਾਜ, ਲੋਕ ਪਰਲੋਕ ਵਿਖੇ ਸੇਵਕਾਂ ਦੇ ਪਰਦੇ ਢੱਕੋ, ਇੱਜ਼ਤ ਮਾਨ ਬਖਸ਼ਿਸ਼ ਕਰੋ ਜੀ। ਦਾਸਾਂ ਦੇ ਸਿਰ ਤੇ ਹੱਥ ਰੱਖੋ, ਸੰਪੂਰਨ ਤੌਰ ਤੇ ਤੰਦਰੁਸਤੀ ਦੀਆਂ ਦਾਤਾਂ ਦੇ ਕੇ ਨਜ਼ਰੀ ਨਜ਼ਰ ਨਿਹਾਲ ਕਰੋ, ਖੁਸ਼ੀਆਂ ਬਖਸ਼ੋ, ਝੋਲੀਆਂ ਭਰੋ, ਰਹਿੰਦੇ ਦਮ ਤੱਕ ਆਪ ਜੀ ਦੀਆਂ ਹਾਜ਼ਰੀਆਂ ਭਰੀਏ, ਤੇਰਾ ਜਸ ਕਰਦੇ ਰਹੀਏ, ਐਸੀ ਕਿਰਪਾ ਕਰੋ ਮੇਰੇ ਠਾਕੁਰ। ਸਦਾ ਸਦਾ ਤੁਧ ਧਿਆਈ ਵਾਲੀ ਬਖਸ਼ਿਸ਼ ਕਰਨੀ ਮਹਾਰਾਜ। ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀਆਂ ਦਾਤਾਂ ਦੇ ਕੇ ਨਜ਼ਰੀ ਨਜ਼ਰ ਨਿਹਾਲ ਕਰੋ ਜੀ। ਇਸ ਵੇਲੇ ਡੇਰੇ ਵੱਲੋਂ ਸਮੂਹ ਸੰਗਤਾਂ ਪ੍ਰੇਮੀਆਂ ਵੱਲੋਂ ਪੰਚ ਮੰਗਲਾ ਪ੍ਰਸ਼ਾਦ ਦੀਆਂ ਦੇਗਾਂ ਸਜ ਕਰਕੇ ਹਾਜ਼ਰ ਹੋਈਆਂ। ਆਪ ਜੀ ਕਿਰਪਾ ਕਰਕੇ ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਭੋਗ ਲਾਵੋ, ਸੀਤ ਪ੍ਰਸਾਦ ਗੁਰੂ ਕੀ ਸੰਗਤ ਛਕੇ, ਗੁਰੂ ਕੇ ਲੰਗਰ ਸਜ ਕਰਕੇ ਹਾਜ਼ਰ ਹੋਏ। ਆਪ ਜੀ ਭੋਗ ਲਾਵੋ। ਲਗਾ ਹੋਇਆ ਭੋਗ ਸੰਗਤਾਂ ਵਿੱਚ ਅਤੁੱਟ ਹੋ ਕਰਕੇ ਵਰਤੇ, ਛਕਦਿਆਂ ਛਕਾਉਂਦਿਆਂ ਤੇਰਾ ਨਾਮ ਚਿਤ ਆਵੇ ਜੀ। ਦਰਬਾਰ ਨਿਭੈ ਤੇਰੋ ਦਰਬਾਰਾ, ਸੱਚਖੰਡ ਵਸੇ ਨਿਰੰਕਾਰਾ, ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਨ ਨਮਸਕਾਰਾ, ਸੁਖ ਹੋਵੇ ਜੀ ਨਾਮ ਚਿਤ ਆਵੇ ਨਾਨਕ ਨਾਮ। ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ।
ਅੰਤ
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲ ਬੁਝੈ,
ਬੋਝ ਸ਼ਬਦ ਵੇਲੇ,
ਰਾਜ ਕਰੇਗਾ ਖਾਲਸਾ।
ਸਵਾਰ ਹੋਏ ਸਗਲੇ ਕੇ।
ਜੋ
ਇਨ ਵਿਦਿਅਨ ਕੀ ਕੁਲ ਬਿਖੈ,
ਪ੍ਰਗਟੇ ਨਾਨਕ ਆਏ,
ਸਭ ਸਿੱਖਨ ਕੋ ਸੁਖ ਦਾਏ।
ਜੈ ਤੈ ਭਏ ਸਮਾਏ।
ਚਾਰੇ ਕੁੰਡਾਂ ਭਾਲ ਕੈ ਸਰਨਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ
ਲਿਆ ਕਢਾਇ।
ਜੀ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਈ। ਬੱਲੇ ਸੋ ਨਿਹਾਲ। ਗੁਰ ਅਕਾਲ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੜਥੀ। ਗੁਰੂ ਨਾਨਕ ਸਤਿਗੁਰ ਤੁਠਾ, ਜੇ ਤੂੰ ਤੁਠੈ ਕਿਰਪਾ ਨਿਧਾਨ। ਸੋ ਨਿਹਾਲ।
ਬੋਲੇ ਸੋ ਨਿਹਾਲ।
ਇਹਨਾਂ ਨੇ ਪੱਕੇ ਸੋ ਨਿਹਾਲ। ਬਾਬਾ ਜੀ ਤੋਂ ਬੋਲੇ ਸੋ ਨਿਹਾਲ। ਆਸਟ੍ਰੇਲੀਆ ਵਿੱਚ ਦਾਸ ਸੋ ਨਿਹਾਲ। ਗੁਰਦਾਸ ਸਿੰਘ ਜੀ ਬੋਲੇ ਸੋ ਨਿਹਾਲ। ਮੂਰਤ
ਪਰਮ ਸਨਮਾਨਯੋਗ ਦੇਸਾਂ ਵਿਦੇਸਾਂ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਅੱਜ ਇਸ ਮੁਬਾਰਕ ਦਿਨ ਤੇ ਚਾਰ ਦਿਹਾੜੇ ਇਕੱਤਰ ਹੋਏ ਨੇ। puranmashi, sangrand, ਹੋਲੀ ਅਤੇ ਬਿਕਰਮੀ ਸੰਮਤ ਗੁਰੂ ਨਾਨਕ ਸਾਹਿਬ ਦਾ ਜੋ ਨਾਨਕਸ਼ਾਹੀ ਕੈਲੰਡਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਦੀ ਵੀ ਸ਼ੁਰੂਆਤ ਵਾਲਾ ਦਿਨ ਹੈ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਤੁਹਾਡੀਆਂ ਸਭ ਦੀਆਂ ਮਨੋਕਾਮਨਾ, ਤੁਹਾਡੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਹੋਵੇ। ਹੋਲੇ ਮਹੱਲੇ ਦਾ ਜੋ ਦਿਹਾੜਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਮੁਬਾਰਕ ਦਿਨ ਦੀ ਸਾਜਨਾ ਕੀਤੀ ਸੀ ਔਰ ਔਰੋਂ ਕਾ ਹੋਲੀ, ਸਿੱਖੋਂ ਕਾ ਹੋਲਾ। ਤੇ ਅੱਜ ਇਸ ਮੁਬਾਰਕ ਦਿਨ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਅਨੰਦਪੁਰ ਸਾਹਿਬ ਇਕੱਤਰ ਹੁੰਦੀਆਂ ਨੇ ਔਰ ਇਸ ਸ਼ੁਭ ਦਿਹਾੜੇ ਨੂੰ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦੀਆਂ ਨੇ। ਮੈਂ ਇਸ ਮੁਬਾਰਕ ਦਿਨ ਤੇ ਵੀ ਸੰਗਤਾਂ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਦਾ। ਅੱਜ ਹਜ਼ਾਰਾਂ ਦੀ ਤਾਦਾਦ ਸੰਗਤਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਟਾਂਡਾ ਵਿਖੇ ਇਕੱਤਰ ਹੋਈਆਂ ਨੇ। ਸਵੇਰ ਤੋਂ ਸ਼ਾਮ ਤੱਕ ਗੁਰੂ ਕਾ ਲੰਗਰ ਚੱਲਣਾ ਹੈ। 10 ਵਜੇ ਭੋਗ ਪਾਏ ਗਏ ਨੇ, ਉਪਰੰਤ ਕੀਰਤਨ, ਕਥਾ ਵਿਚਾਰਾਂ ਦੀ ਸਾਂਝ ਪਾਈ ਗਈ ਨੇ। ਸੋ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਦੇ ਇਸ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ, ਗੁਰੂ ਨਾਨਕ ਬਾਬਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਉਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਆਈਆਂ ਹੋਈਆਂ ਸੰਗਤਾਂ ਦੀਆਂ ਵੀ ਦਰ ਹਾਜ਼ਰੀਆਂ ਪ੍ਰਵਾਨ ਕਰਨ। ਸੋ ਆਪ ਇਹਨਾਂ ਪਾਵਨ ਦਿਹਾੜਿਆਂ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।